ਅੱਜ ਮਹਾਰਾਣੀ ਦੇ ਬਹੁਤ ਹੀ ਕੋਇਤਨ ਨਵਰਾਤਰੀ ਸ਼ੁਰੂਆਤ ਹੋਈ ਹੈ ਜਿਨ੍ਹਾਂ ਨੂੰ ਕਿਸੇ ਤਰ ਮਾਤਾ ਦੇ ਨਵਰਾਤਰੀ ਕਿਹਾ ਜਾਂਦਾ ਹੈ ਨਾਲ ਹੀ ਇਹਨਾਂ ਨੂੰ ਸ਼ਿਪਲਾ ਮਾਤਾ ਦੇ ਨਿਰਾਤੇ ਕਿਹਾ ਜਾਂਦਾ ਹੈ ਮਰਾਤਿਆਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਮਾਤਾ ਰਾਮੀ ਦੇ ਦਰਬਾਰ ਤੇ ਕਿੰਨਿਆ ਗਰੌਂਡਾਂ ਲੱਗੀਆਂ ਨੇ ਬੇਹਾਨਾ ਕੱਲੀਆਂ ਨਵਰਾਤਰੀਆਂ ਕਿਹਨੀਆਂ ਐਲ ਦੇ 365 ਦਿਨ ਮਹਾਰਾਣੀ ਦੇ ਇਸੇ ਤਰ੍ਹਾਂ ਜਗਨ ਕਰਦੀਆਂ ਨੇ महामारी जन नाते सब महारानी जे नव साल जे नसारा नु माता रानी जे सब मनोकामना पूर्ण कर दिया सब दिया जो मंगो महारानी दन दिए तो ही दूध मंगो दूध दन दिए पोत मंगो पोत मंगो दिए तान मंगो तान दन दिए अपने जो भी सत्य लेके आ दे नाला महारानी जे मनोकामना पूर्ण कर दिए ਸਾਰੀ ਸੰਗਤ ਨੂੰ ਮਾਂ ਦੇ ਨవరాత్రਿਆ ਦੀ ਸੇਖਰ ਦੇ ਨవరాత్రਿਆ ਦੀ ਬਹੁਤ ਵਧਾਈ ਹੋਵੇ। ਔਰ ਇਹ ਮਾਂ ਦਾ ਕਾਲੀ ਦੁਆਰਾ ਦਿੱਤ ਗੋਪ ਹੈ। ਤੁਸੀਂ ਸੰਗਤ ਮੂਹ ਮੰਗੀਆਂ ਮੁਰਾਦਾਂ ਪਾਣਾਂ ਦੀ ਹੋ। ਤੇ ਅੱਜ ਸਾਰੇ ਜਿਤਨੇ ਆਏ ਨੇ ਨవరాత్రਿਆ ਦੀ ਜੋਤ ਜਗਾਨ ਦੀ ਮਾਈ ਤੋਂ ਪਰਮਿਸ਼ਨ ਲੈਣਾ ਹੈ। ਪਰ ਮਹਾਮਈ ਇਹਨਾਂ ਸਾਰਿਆਂ ਦੇ ਘਰਾਂ ਦੇ ਵਰਕਾਂ ਦੇ ਇਹਨਾਂ ਦੇ ਸੀਸ ਤੇ ਆਪਣੇ ਆਪੇ ਰਿਹਾ ਹੱਥ ਰੱਖੇ ਔਰ ਸਾਡੀਆਂ ਵੀ ਟੋਲੀਆਂ ਬਣੇ। ਪਹਿਲਾਂ ਤੇ ਸਾਰੇ ਭੋਤਾਂ ਨੂੰ ਜੈ ਮਾਤਾ ਦੀ ਜੇਕਰ ਕੰਵਰ ਵਾਲੀ ਮਹਾਗੰਗੀ ਦੀ ਗੋਹ ਸੱਚੇ ਦਰਬਾਰ ਕੀ ਗਿਆ ਮੇਰਾ ਨਾਮ ਹੈ ਜੀ ਅਜੀਤ ਕੁਮਾਰ ਅੱਜ ਮਹਾਰਾਣੀ ਦੇ ਬਹੁਤ ਕੋਇਤਰ ਨਵਰਾਤਰੀ ਸ਼ੁਰੂਆਤ ਹੋਈ ਹੈ ਜਿਨਾਂ ਨੂੰ ਕੋ 33 ਮਾਸ ਦੇ ਨਵਰਾਤਰੀ ਕਿਹਾ ਜਾਂਦਾ ਹੈ ਨਾਲ ਹੀ ਇਹਨਾਂ ਨੂੰ ਸੀਪਲਾ ਮਾਤਾ ਦੇ ਨਰਾਤੇ ਕਿਹਾ ਜਾਂਦਾ ਹੈ ਮਰਾਤਿਆਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਮਾਤਾ ਰਾਮੀ ਦੇ ਦਰਬਾਰ ਤੇ ਕਿੰਨੀਆਂ ਗਰੌਣਾਂ ਲੱਗੀਆਂ ਨੇ ਇਸ ਨਵਰਾਤੇ ਕੱਲੀ ਨਵਰਾਤੇ ਨਾਲ ਹੀ ਐਲ ਦੇ 365 ਦਿਨ ਮਹਾਰਾਣੀ ਦੇ ਇਖੇਤਰਾਂ ਡੋਂਟਾ ਰੈਂਡੀਆਂ ਨੇ ਇਹ ਜਿਨ੍ਹਾਂ ਰਾਤਿਆਂ ਦੇ ਵਿੱਚ ਮਹਾਰਾਣੀ ਦੇ ਫੀਦਲਾ ਦਿਨ ਰਾਤ ਮਨਾਏ ਜਾਂਦੇ ਨੇ ਜਿਹੜੇ ਦੂਸਰੇ ਨਵਰਾਤੇ ਹੁੰਦੇ ਨੇ ਉਹਨਾਂ ਦੇ ਵਿੱਚ ਲੰਗੂਰ ਬੁਣਾਏ ਜਾਂਦੇ ਨੇ ਕਿ ਮਹਾਰਾਣੀ ਦੇ ਦਰਬਾਰ ਤੇ ਆ ਕੇ ਵਕ ਵਕ ਤਰ੍ਹਾਂ ਦੀਆਂ ਮਨੋਕਾਮਨਾ ਉਹਨਾਂ ਹੁੰਦੀਆਂ ਨੇ ਗੋਣ ਰਾਤਿਆਂ ਦੇ ਵਿੱਚ ਮਹਾਰਾਜ ਦੇ ਦਰਬਾਰ ਤੇ ਆ ਕੇ ਅਸ਼ਵੀ ਤੱਕ ਮਹਾਰਾਣੀ ਦਾ ਪੂਜਨ ਕਰਦੇ ਨੇ ਤੇ ਮਹਾਰਾਣੀ ਕੋ ਬਹੁਤ ਹੀ ਆਪਣੀਆਂ ਮੰਗਾ ਪੂਰੀਆਂ ਕਰਦੇ ਨੇ ਅੱਗੇ ਗੱਲ ਦੁਆਰੇ ਆਈ ਨਰਾਤੇ ਕੀ ਕਹਿਣਾ ਚਾਹਦੇ ਮਹਾ ਮਾਈ ਜਨ ਨਰਾਤਿਆਂ ਸਭ ਮਹਾਰਾਣੀ ਦੇ ਨਵਾਂ ਸਾਲ ਦੇ ਨਸਾਰਿਆਂ ਨੂੰ ਮੁਬਾਰਕਾ ਮਾਤਾ ਰਾਣੀ ਜੀ ਨੂੰ ਸਤਿਮਨੂ ਕਾਮਨਾ ਪੂਰਨ ਕਰਦੀ ਹੈ ਸਭ ਦੀਆਂ ਜੋ ਮੰਗੋ ਮਹਾਰਾਣੀ ਦਿੰਦੀ ਹੈ ਤੁਸੀਂ ਦੁੱਧ ਮੰਗਾ ਦੁੱਧ ਦਿੰਦੀ ਹੈ ਪੋਤਾਂ ਮੰਗਾ ਪੋਤਾਂ ਦਿੰਦਾ ਮੰਗਾ ਤਾਂ ਦਿੰਦੀ ਹੈ ਮੇਰੇ ਗੋਵੇ ਸੱਜੇ ਇੰਨੇ ਚਾਹ ਦੇ ਨਾਲ ਆ ਨਾ ਮਹਾਰਾਣੀ ਨੇ ਜਮਨੂਪਰ ਦਾ ਪੁੱਲਾ ਕਰਦੀ ਹੈ। ਐ ਤੇ ਫੇਰੇ ਵੀ ਜਿਹਨੇ ਕੰਨ ਨਹੀਂ ਲਾੰਦੇ ਉਹ ਕਿੰ ਮੰਦਰਾਮ ਗੱਲ ਲੰਦੇ ਆ। ਹੋਰ ਤੁਸੀਂ ਜੋ ਆਪਣੇ ਸੇਵਾ ਕਰਨੀ ਮਾਦਰਾ ਨਹੀਂ ਤੇ ਰਾਜ ਉਹ ਦੀ ਸਰਕਾਰ ਦੇ ਤੇ ਰਾਜ ਕਿੰਨੇ ਨੂੰ ਰਾਤਿਆ ਜਿਹੜੀ ਕਦੇ ਕਹਤਾ ਨਹੀਂ। ਇਹ 사ਤਨ ਰਾਤਿਆ ਜਿਹੜੀ ਜੋਤ ਮੰਗਲਵਾਰੀ ਜੋਤ। ਮੇਰਾ ਨਾਮ ਆਸ਼ੀਸ਼ ਕੁਲੋਥਰਾ ਬੰਟੀ। ਮਹਾਬਾਈ ਜੀ ਸੇਵਾ ਸ੍ਰੀਪੰਨ ਦੀ ਕਰਨ ਦਾ ਮਹਾਬਾਈ ਦਾ ਹੁਕਮ ਹੋਇਆ ਹੈ ਸਾਰੀ ਸੰਗਤ ਨੂੰ ਮਾ ਦੇ ਨవరాత్రਿਆਂ ਦੀ ਸੇਖਰ ਦੇ ਨవరాత్రਿਆਂ ਦੀ ਬਹੁਤ ਵਧਾਈ ਹੋਵੇ ਔਰ ਇਹ ਮਹਾਦਾ ਕਾਲੀ ਦੁਆਰਾ ਸੱਧ ਦਿੱਤ ਹੈ ਜਿਸੇ ਸੰਗਤ ਨੂੰ ਇਹ ਮੰਗੀਆਂ ਮਰਦਾਂ ਪਾਣਾਂ ਦੀ ਹੈ ਅੱਜ ਸਾਰੇ ਜਥਲੇ ਆਏ ਨੇ ਨవరాత్రਿਆਂ ਦੀ ਜੋਤ ਜਗਾਨ ਦੀ ਮਾਈ ਤੋਂ ਪਰਮਿਸ਼ਨ ਲੈਣਾ ਹੈ ਪਰ ਮਹਾਮਈਨ ਆਹਾਰਿਆਂ ਦੇ ਘਰਾਂ ਦੇ ਵਰਤਾਂ ਦੇ ਇਹਨਾਂ ਦੇ ਸੀਸ ਤੇ ਆਪਣੇ ਆਪੇ ਰਿਹਾ ਹੱਥ ਰੱਖੇ ਪਰ ਸਾਡੀਆਂ ਵੀ ਟੋਲੀਆਂ ਪਰੇ ਜੈ ਮਾਤਾ ਜੀ ਜਗਰਾਤ ਵਾਲੀ ਘਰੇ ਵਾਲੀ ਦਾਸੀ ਪਰਮਾਤਮਾ ਜੀ